ਇਸ ਪਰਿਵਾਰ ਬਾਰੇ ਸਾਡੇ ਸਰਦਾਰ ਜਗਦੀਪ ਸਿੰਘ ਚੀਮਾ ਸਾਹਿਬ, ਇਹ ਪਰਿਵਾਰ ਐਵੇਂ ਪਰਿਵਾਰ ਨਹੀਂ ਗੇ। ਇਹਨਾਂ ਦੀਆਂ ਵੱਡੀਆਂ ਵੱਡੀਆਂ ਘਾਲਣਾ ਮੈਂ ਪੜ੍ਹ ਰਿਹਾ ਸੀ ਆ, ਜਦੋਂ ਵੱਡੇ ਸਰਦਾਰ ਜੀ ਸਰ ਰਣਧੀਰ ਸਿੰਘ ਚੀਮਾ ਸਾਹਿਬ, ਕੋਈ ਕਹਿਣਾ ਸੌਖਾ ਹੈ ਵੀ 50 ਸਾਲ ਐਸਜੀਪੀਸੀ ਦੇ ਮੈਂਬਰ ਰਹੇ ਤੇ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੇ ਇੱਕ ਆਪ ਚ ਬੜੀ ਵੱਡੀ ਸ਼ਕਤੀ ਨੇ, ਉਹਨਾਂ ਨੂੰ ਉਹ ਹਰਾਉਂਦੇ ਰਹੇ। ਤੇ ਇਸ ਕਰਕੇ ਅੱਜ ਮੈਂ ਹੁਣੀ ਗੱਲ ਕਰ ਰਿਹਾ ਸੀ ਵੀ ਜਗਦੀਪ ਸਿੰਘ ਚੀਮਾ ਜੀ, ਇਹ ਫੈਸਲੇ ਜ਼ਿੰਦਗੀ ਦੇ ਬਹੁਤ ਬੜੇ ਹੁੰਦੇ ਆ। ਇਹ ਕਹਿਣਾ ਹੀ ਸੌਖਾ ਹੁੰਦਾ ਪਾਰਟੀ ਨੂੰ ਬਦਲਣਾ, ਕਿਉਂਕਿ ਪਾਰਟੀ ਪਿੱਛੇ ਉਹ ਕੁਝ ਕੀਤਾ ਹੁੰਦਾ ਤੁਸੀਂ ਜਿਹੜਾ ਸ਼ਬਦਾਂ 'ਚ ਤਾਂ ਬਿਆਨ ਨਹੀਂ ਕੀਤਾ ਸਕਦਾ। ਆਹ ਜਿਹੜੇ ਨਾਲ ਜਿਹੜੇ ਆ ਪਰਿਵਾਰ ਬੈਠੇ ਆ, ਜਿਹੜੇ ਨਾਲ ਜਿਨ੍ਹਾਂ ਨੇ ਜ਼ਿੰਦਗੀਆਂ ਲਾਈਆਂ ਹੁੰਦੀਆਂ, ਇਹਨਾਂ ਦੇ ਵੀ ਆਪਣੇ ਲੀਡਰਾਂ ਪ੍ਰਤੀ ਆਸ ਹੁੰਦੀ ਆ। ਤੇ ਜਦੋਂ ਉਹ ਮਿਹਨਤ, ਉਹ ਖੂਨ ਪਸੀਨਾ ਜਿਹੜਾ ਪਾਰਟੀ ਪਿੱਛੇ ਬਹਾਉਂਦਾ ਤੇ ਉਹਨੂੰ ਬੂਰ ਨਾ ਪਵੇ, ਉਹਨੂੰ ਮਾਣ ਨਾ ਮਿਲੇ, ਤਾਂ ਫਿਰ ਕਿਤੇ ਨਾ ਕਿਤੇ ਤਕਲੀਫ ਹੁੰਦੀ ਆ। ਅੱਜ ਜਿਹੜੀ ਗੱਲ ਇਹ ਕਹੀ ਜਾਂਦੀ ਸੀ ਨਾ, ਅੱਜ ਇਹ ਸਹੀ ਮਾਇਨੇ 'ਚ ਆ ਮੈਂ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ ਆ, ਕਿੰਨੇ ਕਿਹੜਾ ਇੱਥੇ ਦੱਸੋ, ਜਿੰਨੇ ਵੀ ਲੋਕ ਨੇ ਆ ਪੱਗਾਂ ਹੀ ਪੱਗਾਂ ਦਿਖਦੀਆਂ ਤੇ ਸਾਰੇ ਹੀ ਦਾੜੇ ਪ੍ਰਕਾਸ਼ ਕੀਤੇ ਹੋਏ ਆ, ਕੋਈ ਕਿਸਾਨ ਯੂਨੀਅਨ ਚ ਆ, ਕੋਈ ਕਿਸੇ ਯੂਨੀਅਨ ਚ ਆ, ਕੋਈ ਗੱਲ ਰਹਿ ਗਈ? ਇਸ ਕਰਕੇ ਲੋਕਾਂ ਦਾ, ਸੀਐਮ ਸਾਹਿਬ ਤੁਹਾਡਾ ਧੰਨਵਾਦ, ਇਹ ਤੁਸੀਂ ਮੋਦੀ ਸਾਹਿਬ ਨੇ ਜਿਹੜਾ ਉਹਨਾਂ ਦੇ ਮਨ ਚ, ਇਹ ਪਿੱਛੇ ਇੱਕ ਮਿੰਟ ਚ ਮੈਂ ਤੁਹਾਤੋਂ ਖਿਮਾ ਮੰਗੂੰਗਾ, ਜਦੋਂ ਦਿੱਲੀ ਦੀ ਇਲੈਕਸ਼ਨ ਹੋਈ ਨਾ, ਦਿੱਲੀ ਇਲੈਕਸ਼ਨ ਜਿੱਤ ਗਈ ਬੀਜੇਪੀ, ਤੇ ਕੁਝ ਲੀਡਰ ਬੀਜੇਪੀ ਦੇ ਪ੍ਰਾਈਮ ਮਿਨਿਸਟਰ ਦੇ ਘਰੇ ਆਏ। ਉਹਨਾਂ ਨੂੰ ਪੰਜਾਬੀ ਨੇ, ਕਿਉਂਕਿ ਉੱਥੇ ਕਾਫੀ ਮੰਤਰੀ ਵੀ ਪੰਜਾਬੀ ਨੇ ਤੇ ਸਾਡੇ ਜਿਹੜੇ ਉੱਥੇ ਦੇ ਐਮਐਲਏ ਸਾਰੇ ਇਕੱਠੇ ਹੋਏ। ਉਹਨਾਂ ਨੇ ਉਹ ਜਿਹੜੇ ਪੰਜਾਬੀ ਭਰਾ ਸੀ ਉਹਨਾਂ ਨੂੰ ਇਕੱਠੇ ਹੋ ਕੇ ਇਹ ਗੱਲ ਕਹੀ, ਕਹਿੰਦੇ ਸਾਰਾ ਕੁਛ ਆ, ਤੁਸੀਂ ਦਿੱਲੀ 'ਚ ਵੀ ਜਿੱਤ ਜਾਂਦੇ ਹੋ, ਹੋਰ ਵੀ ਕਿਤੇ ਜਿੱਤ ਜਾਂਦੇ ਹੋ। ਪ੍ਰਾਈਮ ਮਿਨਿਸਟਰ ਸਾਹਿਬ ਕਹਿੰਦੇ ਵੀ ਮੇਰਾ ਜਿਹੜਾ ਮਨ ਆ, ਮੇਰਾ ਦਿਲ ਆ, ਉਹ Punjab 'ਚ, ਕਿਵੇਂ ਨਾ ਕਿਵੇਂ Punjab ਆ ਜਿਹੜਾ, ਉਦੋਂ ਮੈਂ ਉਹ ਕਿਸਾਨਾਂ ਦੇ, ਆਪਣੇ ਪੰਜਾਬੀਆਂ ਦੇ, ਬਾਰਡਰ ਦੇ ਲੋਕ, ਉਹਨਾਂ ਦੇ ਮੂੰਹ ਤੇ ਮੈਂ ਖੁਸ਼ੀ ਦੇਖਣਾ ਚਾਹੁੰਦਾ। ਸਾਰੇ ਸੂਬੇ ਤਰੱਕੀ ਕਰਕੇ ਜਿਹੜਾ ਸਭ ਤੋਂ ਸਾਡਾ ਤਾਜ ਹੋਵੇ ਸੂਬਾ, ਉਹ ਅੱਜ ਬੇਰੋਜ਼ਗਾਰੀ 'ਚ, ਨਸ਼ੇ 'ਚ, ਕਰਜ਼ੇ 'ਚ ਡੁੱਬਿਆ ਜਾਵੇ। ਉਹ ਮੋਦੀ ਜੀ ਨੇ ਜੇ ਅੱਜ ਕਹਿੰਦੇ ਆ, ਜੇ 10,000 ਰੁਪਈਆ ਬਿਹਾਰ ਦੀਆਂ ਲੇਡੀਜ਼ ਨੂੰ, ਔਰਤਾਂ ਨੂੰ ਦੇ ਸਕਦੇ ਆ, ਤੇ ਸਾਡੇ ਖਾਤਿਆਂ 'ਚ ਨਹੀਂ ਲੱਖਾਂ ਰੁਪਈਆ ਆ ਸਕਦਾ, ਸਾਡੇ ਕਰਜ਼ੇ ਨਹੀਂ ਮਾਫ ਹੋ ਸਕਦੇ। ਇਸ ਕਰਕੇ ਇੱਕੋ ਇੱਕ ਤਾਕਤ ਆ ਬੀਜੇਪੀ, ਨਰਿੰਦਰ ਮੋਦੀ, ਜਿਹਦੇ ਹੱਥ 'ਚ ਅੱਜ ਸਾਰਾ ਦੇਸ਼ ਦਾ ਖਜ਼ਾਨਾ ਹੈ ਤੇ Punjab ਲਈ ਉਹ ਲੁਟਾਉਣ ਨੂੰ ਤਿਆਰ ਨੇ। ਜਦੋਂ ਬਿਹਾਰ, ਯੂਪੀ, ਹੋਰ ਸੂਬਿਆਂ ਲਈ ਉਹ ਇੰਨਾ ਕਰ ਸਕਦੇ ਆ ਤੇ Punjab ਤਾਂ ਉਹਨਾਂ ਦਾ ਆਪ ਦਾ ਏ। ਤਾਂ ਹੀ ਬਾਰ-ਬਾਰ ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਹੋਰ ਭੇਜਦੇ ਆ ਤੁਹਾਡੇ ਕੋਲ। ਅੱਜ 30 ਦੇ ਉੱਤੇ ਦੱਸਣਗੇ ਅਸ਼ਵਨੀ ਜੀ, 30 ਦੇ ਉੱਤੇ ਮੰਤਰੀ ਨੇ ਜਿਹੜੇ ਉਹ ਕੱਲੇ ਕੱਲੇ ਪਿੰਡ ਪਿੰਡ, ਸ਼ਹਿਰ ਸ਼ਹਿਰ ਫਿਰ ਰਹੇ ਆ। 30 ਦੇ ਉੱਤੇ ਮੰਤਰੀ ਕੈਬਨਿਟ ਭੇਜੀ ਹੋਈ ਆ ਉਰੇ, ਕਿਤੇ ਹੋਰ ਨਹੀਂ ਗਈ, ਕਿਉਂਕਿ Punjab ਨਾਲ ਜੜਾਅ ਹੈ ਵੀ ਇਹ ਲੋਕਾਂ ਦਾ ਕਿਵੇਂ ਬਹੁਤ ਨੁਕਸਾਨ ਹੋ ਗਿਆ, ਇਹਨਾਂ ਦਾ ਫਾਇਦਾ ਹੋਵੇ, ਇਹਨਾਂ ਦਾ ਫਾਇਦਾ ਹੋਵੇ। ਤੇ ਇੰਨੇ ਸ਼ਬਦਾਂ 'ਚ ਮੈਂ ਫੇਰ ਆਪਣੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ, ਸਾਡਾ ਪਰਿਵਾਰ ਇੱਕ ਪਰਿਵਾਰ ਰਹੇ ਆ, ਕਿਉਂਕਿ ਫਤਿਹਗੜ੍ਹ ਸਾਹਿਬ ਬਾਅਦ ਜ਼ਿਲ੍ਹਾ ਬਣਿਆ, ਲੁਧਿਆਣੇ 'ਚ ਪਟਿਆਲੇ ਇਹਨਾਂ 'ਚ ਕੋਈ ਫਰਕ ਨਹੀਂਗਾ। ਤੇ ਮੈਂ ਇਹ ਚੀਮਾ ਸਾਹਿਬ ਯਕੀਨ ਦਿਵਾਉਣਾ, ਮੈਂ ਵੀ ਤੁਹਾਡੇ ਵਾਂਗੂ ਬੀਜੇਪੀ, ਪਰ ਤੁਸੀਂ ਤਾਂ ਅਕਾਲੀ ਦਲ ਬੀਜੇਪੀ ਇਕੱਠੇ ਹੀ ਰਹੇ ਹੋ, ਖੈਰ ਤੁਹਾਨੂੰ ਤਾਂ ਬਾਹਲਾ ਫਰਕ ਪੈਣਾ ਨਹੀਂ ਮੈਨੂੰ ਲੱਗਦਾ, ਕਿਉਂਕਿ ਤੁਸੀਂ ਤਾਂ ਸਾਡੇ ਭੱਟੀ ਸਾਹਿਬ ਸਾਡੇ ਪ੍ਰਧਾਨ ਜੀ ਬੈਠੇ ਆ, ਇਸ ਕਰਕੇ ਤੁਸੀਂ ਤਾਂ ਹੁਣ ਇੱਧਰ ਬਸ ਮਾੜਾ ਜਿਹਾ ਕੁਰਸੀ ਉਹ ਬਦਲਣੀ ਆ, ਬਾਕੀ ਤਾਂ ਤੁਸੀਂ ਤਾਂ ਰਾਜ ਭਾਗ ਇਕੱਠੇ ਹੀ ਚਲਾਉਂਦੇ ਰਹੇ। ਤੇ ਇਸ ਕਰਕੇ ਤੁਹਾਡਾ ਧੰਨਵਾਦ। ਪਰ ਇੱਕ ਗੱਲ ਹੋਰ ਵੀ ਆ, ਬਿਲਕੁਲ ਤਕੜੇ ਹੋ ਜਾਓ। ਕਿਸੇ ਸਾਨੂੰ ਤੇ ਮੇਰੀ ਤੇ ਅਸ਼ਵਨੀ ਜੀ, ਮੈਂ ਐਵੇਂ ਨਹੀਂ ਕਹਿੰਦਾ, ਬੜੀਆਂ ਗੱਲਾਂ ਮੈਂ ਰੋਜ਼ ਚੈਨਲਾਂ ਤੇ ਸੁਣਦਾ। ਬੀਜੇਪੀ 117 ਸੀਟਾਂ ਤੇ ਆਪਣੇ ਸ਼ੇਰ ਕੈਂਡੀਡੇਟ ਲੜਾਊਗੀ। ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ, ਜਿਹਨੂੰ 20 ਸਾਲ ਨਸ਼ੇ ਦੇ ਸੁਦਾਗਰ ਕਹਿੰਦੇ ਰਹੇ। ਕਈ ਇਤਰਾਜ਼ ਕਰਦੇ ਆ ਇਸ ਗੱਲ ਦਾ, ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ ਰਲ ਕੇ? ਇਸ ਕਰਕੇ ਤੁਸੀਂ 117 ਦੇ 17 ਸੀਟਾਂ ਤੇ ਆਪਾਂ ਇਲੈਕਸ਼ਨ ਲੜਨੀ ਆ ਤੇ ਕਿਸੇ ਦੇ ਮੋਢਿਆਂ ਦੀ ਜ਼ਰੂਰ ਨਹੀਂ। ਇਸ ਕਰਕੇ ਬੇਫਿਕਰ ਹੋ ਕੇ, ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ। ਸ਼ੁਰੂਆਤ ਹੋ ਗਈ ਆ, ਤਰਨ ਤਾਰਨ ਤੋਂ ਪਤਾ ਲੱਗ ਜਾਊਗਾ, ਚਾਹੇ ਮਾਝੇ ਦੀ ਸੀਟ ਆ, ਕਿਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ। ਤੇ ਇਸ ਕਰਕੇ ਸਾਨੂੰ ਥੋੜਾ ਟਾਈਮ ਹੋਰ ਦਿਆ ਕਰੋ ਜੀ। ਜਿੱਦਣ ਅਸ਼ਵਨੀ ਜੀ ਬੇਨਤੀ ਹੈ, ਇਹਨਾਂ ਦਾ ਜਿੱਥੇ 5 ਕਰੋੜ ਦਿੱਤਾ ਇਹਨਾਂ ਨੇ, ਧੰਨਵਾਦ ਸਾਡੇ Punjab ਦੇ ਲੋਕਾਂ ਨੂੰ। ਮੈਂ ਹੋਰ ਵੀ ਅਸੀਂ ਇੱਕ ਦਿਨ ਕਿਹਾ ਵੀ ਸਾਡੇ ਜੀ ਬਿਮਾਰੀ ਪੈ ਰਹੀ ਹੈ ਡੰਗਰਾਂ ਨੂੰ, ਇੱਕ ਲਿਸਟ ਬਣਾ ਕੇ ਦਿੰਨੇ ਆ ਪਿੰਡਾਂ ਦੀ। ਅਸੀਂ ਭੁੱਲ ਗਏ, ਲਗਾਤਾਰ 10 ਦਿਨ ਟੈਲੀਫੋਨ ਸੀਐਮ ਹਾਊਸ ਤੋਂ ਹਰਿਆਣੇ ਦੇ ਆਉਂਦੇ ਰਹੇ ਵੀ ਟੀਮਾਂ ਤਿਆਰ ਆ, ਦੱਸੋ ਜੀ ਕਿਹੜੇ ਪਿੰਡ ਭੇਜਣੀ ਹੈ।
ਇਸ ਕਰਕੇ ਇਹ ਬੀਜੇਪੀ ਆ। ਅਸੀਂ ਵੀ ਇੱਧਰ ਆ ਕੇ ਦੇਖਿਆ, ਉੱਥੇ ਅਸੀਂ ਕੰਮ ਕਰਦੇ ਸੀ, ਕੰਮ ਕੋਈ ਕਰਾਉਂਦਾ ਹੀ ਨਹੀਂ ਸੀ। ਇਹ ਕੰਮ ਵੀ ਕਰਾਉਂਦੇ ਆ, ਸ਼ਾਬਾਸ਼ ਵੀ ਦਿੰਦੇ ਆ, ਨਾਲ ਅਹੁਦੇ ਵੀ ਮਿਲਦੇ ਆ। ਤੇ ਇਸ ਕਰਕੇ ਇਹ ਗੱਲਾਂ ਬਿਲਕੁਲ ਛੱਡ ਦਿਓ। ਆ ਆਪ ਕਾਂਗਰਸ ਨੇ ਮੰਨਿਆ ਕਿ ਸਾਨੂੰ ਪੰਜਾਬੀਆਂ ਨੂੰ ਕਹਿੰਦੇ ਆ, ਕੱਲ ਚਿਦੰਬਰਮ ਕੀ ਮੰਨ ਗਿਆ ਵੀ ਇੰਦਰਾ ਗਾਂਧੀ ਨੇ ਹਮਲਾ ਕਰਾਇਆ। ਹੁਣ ਇਦੋਂ ਬਾਅਦ ਰਹਿ ਗਈ ਕੋਈ ਗੱਲ ਵੀ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਦਾ ਜਿਹੜਾ ਹਮਲਾ ਕੀਤਾ ਸੀ, ਆਪ ਕਹਿੰਦਾ ਵੀ ਗਲਤ ਗੱਲ ਕੀਤੀ ਸੀ। ਤੇ ਹੁਣ ਅਸੀਂ ਉਹਨਾਂ ਨੂੰ ਜੇ ਵੋਟਾਂ ਪਾਵਾਂਗੇ ਅੱਗੇ, ਜਦੋਂ ਆਪ ਮੰਨ ਹੀ ਗਏ ਉਹ ਗੱਲਾਂ। ਤੇ ਇੱਕ ਗੱਲ ਹੋਰ ਮੈਂ ਅਖੀਰ 'ਚ, ਅੱਜ ਲਾਲਪੁਰਾ ਸਾਹਿਬ ਦੇ ਫੰਕਸ਼ਨ ਨਾ ਕਰੇ ਜਾਂ ਰੱਖਿਆ, 131 ਪਰਿਵਾਰ ਜੀ, ਅਸ਼ਵਨੀ ਜੀ, 121 ਪਰਿਵਾਰ, ਜਿਹੜੇ ਪਰਿਵਾਰ ਉਸ ਵੇਲੇ 84 ਦੇ ਵੇਲੇ ਕਿਹਨੇ ਕਿਹਨੇ, ਇੱਕ ਤਾਂ ਦੱਸੋ ਜਿਹੜਾ ਵੱਡਾ ਆਪਣਾ ਸਿੱਖਾਂ ਦੇ ਲੀਡਰ ਸਮਝਦੇ ਨੇ, ਉਹਨਾਂ ਨੇ ਕੋਈ ਧਰਮੀ ਫੌਜੀ ਹੋਣ, ਕੋਈ ਦੰਗਾ ਪੀੜਤ ਹੋਣ, ਕਿਹਦਾ ਕੀ ਕੀਤਾ? ਆ ਬੈਠਾ ਸ਼ੇਰ ਉਹਨਾਂ ਪਰਿਵਾਰਾਂ ਨੂੰ ਅੱਜ ਵੀ ਇਹ 84 ਤੋਂ ਬਾਅਦ ਅੱਜ 45 ਸਾਲ ਥਾਲੇ ਹੋ ਗਏ, ਉਹਨਾਂ ਨੂੰ ਨੌਕਰੀਆਂ ਪਰਿਵਾਰਾਂ ਨੂੰ ਦੇ ਰਹੇ। ਇਹ ਐਵੇਂ ਇਹ ਗੱਲਾਂ ਹੀ ਗੱਲਾਂ ਨੇ ਨਾ ਜੀ, ਇਹ ਤੋਂ ਹੀ ਪਤਾ ਲੱਗਦਾ। ਹੋਰ ਹੁਣ ਅੰਦਰ ਕਿਸੇ ਦੇ ਢਿੱਡ 'ਚ ਤਾਂ ਪਤਾ ਨਹੀਂ ਲੱਗਦਾ, ਉਹਦੇ ਕੰਮਾਂ ਤੋਂ ਹੀ ਪਤਾ ਲੱਗੂਗਾ ਨਾ ਵੀ ਕੀ ਸੋਚ ਹੈ ਬੀਜੇਪੀ ਦੀ। ਇਹੀ ਦਿੱਲੀ ਕੀਤਾ ਇੱਕ ਕਿਹਦਾ ਹੁਕਮ ਆ? ਇਹ ਨਰਿੰਦਰ ਮੋਦੀ ਜੀ, ਬੀਜੇਪੀ ਦਾ ਹੁਕਮ। ਇੰਨੇ ਸ਼ਬਦਾਂ 'ਚ ਫੇਰ ਇੱਕ ਵਾਰ ਜਗਦੀਪ ਜੀ ਦਾ, ਬੇਫਿਕਰ ਹੋ ਕੇ ਤੁਸੀਂ ਤਕੜੇ ਹੋ ਕੇ, ਆ ਪ੍ਰਧਾਨ ਜੀ ਬੈਠੇ ਆ, ਨਾਲ ਲੱਗ ਕੇ ਕੰਮ ਕਰੋ, ਫਿਕਰ ਕਰਨ ਦੀ ਲੋੜ ਨਹੀਂ। ਇਹ ਬੀਜੇਪੀ ਆਪਣੇ ਆਪ ਹੀ, ਇਹ ਨਹੀਂ ਹੈ ਜ਼ਰੂਰੀ ਵੀ ਐਵੇਂ ਟੈਲੀਫੋਨ ਕਰਕੇ ਤੁਹਾਨੂੰ ਰੋਜ਼ ਚੜਾਈ ਜਾਵੇ। ਇਹ ਆਪਣੇ ਆਪ ਤੁਹਾਡੇ ਤੇ ਨਿਗਾਹ ਰੱਖਦੇ ਆਪਣੇ ਤੇ। ਮੈਂ ਤਾਂ ਇਲੈਕਸ਼ਨ ਵੀ ਹਾਰ ਗਿਆ ਸੀ, ਤਾਂ ਵੀ ਮੈਨੂੰ ਮੰਤਰੀ ਬਣਾਇਆ। ਕਿਉਂ ਬਣਾਇਆ? ਇਹ ਹਮੇਸ਼ਾ ਕਿਸੇ ਨੂੰ ਭੁੱਲਦੇ ਨਹੀਂ, ਇਹ ਆਪਣੇ ਨਾਲ ਜਿਹੜਾ ਇੱਕ ਵਾਰ ਜੁੜ ਗਿਆ ਉਹਨੂੰ ਨਾਲ ਲਾ ਕੇ ਰੱਖਦੇ ਆ। ਤੁਸੀਂ ਵੀ, ਮੈਂ ਤੁਹਾਨੂੰ ਇੱਕ ਬੇਨਤੀ ਕਰੂੰ, ਕੋਈ ਵੀ ਕਿਸੇ ਚੀਜ਼ ਦਾ ਵਹਿਮ ਨਹੀਂ ਰੱਖੋ। ਜਿਹੜੇ ਇੱਕ ਆਪ 'ਚ ਬੜੀ ਵੱਡੀ ਸ਼ਕਤੀ ਨੇ, ਉਹਨਾਂ ਨੂੰ ਉਹ ਹਰਾਉਂਦੇ ਰਹੇ। ਤੇ ਇਸ ਕਰਕੇ ਅੱਜ ਮੈਂ ਹੁਣੀ ਗੱਲ ਕਰ ਰਿਹਾ ਸੀ ਵੀ ਜਗਦੀਪ ਸਿੰਘ ਚੀਮਾ ਜੀ, ਇਹ ਫੈਸਲੇ ਜ਼ਿੰਦਗੀ ਦੇ ਬਹੁਤ ਬੜੇ ਹੁੰਦੇ ਆ। ਇਹ ਕਹਿਣਾ ਹੀ ਸੌਖਾ ਹੁੰਦਾ ਪਾਰਟੀ ਨੂੰ ਬਦਲਣਾ, ਕਿਉਂਕਿ ਪਾਰਟੀ ਪਿੱਛੇ ਉਹ ਕੁਝ ਕੀਤਾ ਹੁੰਦਾ ਤੁਸੀਂ ਜਿਹੜਾ ਸ਼ਬਦਾਂ 'ਚ ਤਾਂ ਬਿਆਨ ਨਹੀਂ ਕੀਤਾ ਸਕਦਾ। ਆਹ ਜਿਹੜੇ ਨਾਲ ਜਿਹੜੇ ਆ ਪਰਿਵਾਰ ਬੈਠੇ ਆ, ਜਿਹੜੇ ਨਾਲ ਜਿਨ੍ਹਾਂ ਨੇ ਜ਼ਿੰਦਗੀਆਂ ਲਾਈਆਂ ਹੁੰਦੀਆਂ, ਇਹਨਾਂ ਦੇ ਵੀ ਆਪਣੇ ਲੀਡਰਾਂ ਪ੍ਰਤੀ ਆਸ ਹੁੰਦੀ ਆ। ਤੇ ਜਦੋਂ ਉਹ ਮਿਹਨਤ, ਉਹ ਖੂਨ ਪਸੀਨਾ ਜਿਹੜਾ ਪਾਰਟੀ ਪਿੱਛੇ ਬਹਾਉਂਦਾ ਤੇ ਉਹਨੂੰ ਬੂਰ ਨਾ ਪਵੇ, ਉਹਨੂੰ ਮਾਣ ਨਾ ਮਿਲੇ, ਤਾਂ ਫਿਰ ਕਿਤੇ ਨਾ ਕਿਤੇ ਤਕਲੀਫ ਹੁੰਦੀ ਆ। ਅੱਜ ਜਿਹੜੀ ਗੱਲ ਇਹ ਕਹੀ ਜਾਂਦੀ ਸੀ ਨਾ, ਅੱਜ ਇਹ ਸਹੀ ਮਾਇਨੇ 'ਚ ਆ, ਮੈਂ ਮੀਡੀਆ ਨੂੰ ਵੀ ਕਹਿਣਾ ਚਾਹੁੰਦਾ ਆ, ਕਿੰਨੇ ਕਿਹੜਾ ਇੱਥੇ ਦੱਸੋ, ਜਿੰਨੇ ਵੀ ਲੋਕ ਨੇ ਆ ਪੱਗਾਂ ਹੀ ਪੱਗਾਂ ਦਿਖਦੀਆਂ ਤੇ ਸਾਰੇ ਹੀ ਦਾੜ੍ਹੇ ਪ੍ਰਕਾਸ਼ ਕੀਤੇ ਹੋਏ ਆ। ਕੋਈ ਕਿਸਾਨ ਯੂਨੀਅਨ ਚ ਆ, ਕੋਈ ਕਿਸੇ ਯੂਨੀਅਨ ਚ ਆ। ਕੋਈ ਗੱਲ ਰਹਿ ਗਈ? ਇਸ ਕਰਕੇ ਲੋਕਾਂ ਦਾ ਸੀਐਮ ਸਾਹਿਬ।